ਐਕਚੁਅਲੀ ਦੇਖੋ, ਤੁਹਾਨੂੰ ਨਾ ਹੋਰ ਮੈਨੂੰ ਲੱਗਦਾ ਕੋਈ ਕੰਮ ਲੱਭਦਾ ਨਹੀਂ ਹੈਗਾ। ਦੇਖੋ, ਮੈਂ ਦੇਖੋ ਇੱਕ ਕਿਸੇ ਧਾਰਮਿਕ ਪ੍ਰੋਗਰਾਮ ਨੂੰ ਆਪਾਂ ਪਤਾ ਨਹੀਂ, ਮੈਨੂੰ ਕਈ ਪ੍ਰੈਸ ਵਾਲਿਆਂ ਨੇ ਪੁੱਛਿਆ, ਯਾਰ ਮੈਂ ਕਿਹਾ ਮੇਰੇ ਲਈ ਕੋਈ ਪੰਜਾਬ ਦੀ ਡਿਬੇਟ ਕਰ ਲਵੇ ਤਾਂ ਮੈਂ I will be more than happy. ਮੰਨ ਲਓ ਮੇਰੇ ਘਰ ਦੇ ਵਿੱਚ ਕੋਈ ਫੰਕਸ਼ਨ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਸੱਦਦਾ, ਤੁਸੀਂ ਮੱਥਾ ਟੇਕ ਕੇ ਚਲੇ ਜਾਂਦੇ, ਇਹਦਾ ਮਤਲਬ ਮਾਇਨੇ ਤਾਂ ਕੁਛ ਮੈਨੂੰ ਤਾਂ ਲੱਗਦਾ ਨਹੀਂ ਹੁੰਦਾ।
ਪਰ ਚੰਨੀ ਜੀ ਨੇ ਹਾਈ ਕਮਾਂਡ ਨੂੰ ਕਿਹਾ ਕਿ ਮੇਰੇ ਨਾਂ ਤੇ ਮੋਹਰ ਲਗਾ ਦਿਓ, ਸਾਰੇ ਅਸੀਂ ਇਕੱਠੇ ਹਾਂ, ਸਾਰੇ
ਮੈਨੂੰ ਇਸ ਗੱਲ ਦਾ ਨਹੀਂ ਪਤਾ ਯਾਰ, ਤੁਹਾਨੂੰ ਪਤਾ ਹੋ ਸਕਦਾ ਹਾਈ ਕਮਾਂਡ ਬਾਰੇ ਜਾਂ ਚੰਨੀ ਜੀ ਨੂੰ ਪਤਾ ਹੋ ਸਕਦਾ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਹੈਗਾ। ਮੈਨੂੰ ਤਾਂ ਇਹ ਪਤਾ ਵੀ ਹਾਂ ਵੀ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ, ਜਿਹਦੇ ਜਿਹਦੇ ਕੋਲ ਸਮਾਂ ਸੀਗਾ ਉਹ ਜਾ ਕੇ, ਜਿਹਨੂੰ ਇਨਵਾਈਟ ਕੀਤਾ ਸੀਗਾ, ਜਿਹਦੇ ਜਿਹਦੇ ਕੋਲ ਸਮਾਂ ਸੀਗਾ ਤੇ ਉਹ ਜਾ ਕੇ ਮੱਥਾ ਟੇਕ ਆਇਆ। ਬਾਕੀ ਤਾਂ ਤੁਹਾਡੇ ਮਨ ਦੀ ਕਾਢ ਹੈਗੀ ਹੈ।
ਸਾਰੇ ਨੇਤਾ ਰਾਜੀ ਨੇ ਉਹਨਾਂ ਦੇ ਨਾਮ ਤੇ?
ਹਾਂਜੀ,
ਸਾਰੇ ਨੇਤਾ ਰਾਜੀ ਨੇ? ਉਹ ਕਹਿੰਦੇ ਕਿ ਸਾਰੇ ਕਾਂਗਰਸ ਜਿਹੜੇ ਰਾਜੀ ਨੇ ਮੇਰੇ ਨਾਮ ਤੇ।
ਯਾਰ ਮੈਨੂੰ ਇਹਦੇ ਬਾਰੇ ਕੀ ਪਤਾ ਹੈਗਾ, ਮੈਂ ਤਾਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਮੱਥਾ ਟੇਕਿਆ, ਗੱਲ ਤਾਂ ਸੁਣ ਲਓ, ਮੈਂ ਮੱਥਾ ਟੇਕਿਆ, ਮੱਥਾ ਟੇਕ ਕੇ ਥੋੜਾ ਜਿਹਾ ਚਿਰ ਉੱਥੇ ਕੀਰਤਨ ਸੁਣਿਆ, ਮੈਂ ਕਿਤੇ ਜਾਣਾ ਸੀਗਾ, ਮੈਂ ਚਲੇ ਗਿਆ। ਅੱਛਾ, ਜਿਹਨੂੰ ਜਿਹਨੂੰ ਸਮਾਂ ਮਿਲਿਆ, ਪਰ ਮੈਨੂੰ ਲੱਗਦਾ ਆਪਾਂ ਪੰਜਾਬ ਦੀ ਡਿਸਕਸ਼ਨ ਕਰੀਏ, ਮੈਨੂੰ ਲੱਗਦਾ it was
Punjab ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਦੇ ਹਾਲਾਤ ਸਭ ਤੋਂ
ਕਿਉਂਕਿ ਮੈਂ ਸਵਾਲ ਲੈ ਲਓ ਪਹਿਲਾਂ, ਜਿਹੜੇ ਪੀਆਰਟੀਸੀ ਪਨਬੱਸ ਦੇ ਜਿਹੜੇ ਮੁਲਾਜ਼ਮ ਉਹ ਪ੍ਰਦਰਸ਼ਨ ਕਰ ਰਹੇ ਆਪਣੀਆਂ ਮੰਗਾਂ ਨੂੰ ਲੈ ਕੇ, ਅੱਜ ਉਹਨਾਂ ਨੂੰ ਬਰਖਾਸਤ ਵੀ ਕਈਆਂ ਨੂੰ ਕਰ ਦਿੱਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੇਲਸ ਆਈਆਂ ਅਲੱਗ-ਅਲੱਗ ਵਰਕਰ।
ਦੇਖੋ, it is a social cum administrative problem ਇਹ, ਕਿਉਂਕਿ ਪੰਜਾਬ ਦੀ ਜਿਹੜੀ ਅੱਜ ਦੀ ਸਰਕਾਰ ਹੈ ਦਿੱਲੀ ਤੋਂ ਚੱਲਦੀ ਹੈ, ਤੇ ਦਿੱਲੀ ਵਾਲੇ ਜਦੋਂ ਡੇ ਟੂ ਡੇ, ਜਦੋਂ ਮਿੰਟ ਟੂ ਮਿੰਟ ਦੇ ਵਿੱਚ ਇੰਟਰਫੇਰੈਂਸ ਕਰਦੇ ਹੋਣ, ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝਦੇ। ਉਹਨਾਂ ਨੂੰ ਐ ਲੱਗਦਾ ਵੀ ਅਸੀਂ ਹਰ ਚੀਜ਼ ਪੰਜਾਬੀਆਂ ਨੂੰ ਕੁੱਟ ਕੇ ਕਰ ਲਵਾਂਗੇ।
ਪ੍ਰਗਟ ਜੀ, ਇਹ ਪ੍ਰੋਬਲਮ ਤਾਂ ਪੰਜਾਬ ਦੇ ਹੱਕ 'ਚ ਰਹੀ ਹੈ ਨਾ।
ਲੇਕਿਨ
ਹੁਣ ਜਿਵੇਂ ਇਹ ਇਲਜ਼ਾਮ ਲੱਗਦੇ ਕਿ ਦਿੱਲੀਓਂ ਸਰਕਾਰ ਚੱਲਦੀ ਹੈ, ਕਾਂਗਰਸ ਵੇਲੇ ਚੱਲਦੀ ਸੀ, ਕਹਿੰਦੇ ਸਿਸਵਾਂ ਤੋਂ ਚੱਲਦੀ ਹੈ, ਇਹ ਤਾਂ ਕੰਟੀਨਿਊਸਲੀ ਰਿਹਾ ਹੈ।
ਦੇਖੋ, ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ, ਮੈਂ ਨਹੀਂ ਕਹਿੰਦਾ ਇਹ ਦਿੱਲੀ ਤੋਂ ਇੰਟਰਫੇਰੈਂਸ ਨਹੀਂ ਹੁੰਦੀ, ਬਟ ਜਦੋਂ ਡੇ ਟੂ ਡੇ, ਜਦੋਂ ਬਾਥਰੂਮਾਂ ਦੇ ਉਦਘਾਟਨਾਂ ਦੇ ਵੀ ਡਿਸੀਜਨ ਦਿੱਲੀ ਤੋਂ ਹੋਣ ਲੱਗ ਪੈਣ ਨਾ, ਮੈਂ ਉਹਦੀ ਗੱਲ ਕਰਦਾ। ਕਿਉਂਕਿ ਇਹਨਾਂ ਦੇ ਕਿਸੇ ਮਿਨਿਸਟਰ ਕੋਲ ਕੋਈ ਪਾਵਰ ਨਹੀਂ ਆ, ਚੀਫ ਮਿਨਿਸਟਰ ਕੋਲ ਕੋਈ ਪਾਵਰ ਨਹੀਂ ਹੈ, MLAs ਕੋਲ ਕੋਈ ਪਾਵਰ ਨਹੀਂ ਹੈ। ਜੋ ਉੱਥੋਂ ਇੱਕ ਏਜੰਡਾ ਆਉਂਦਾ, ਏਜੰਡੇ ਦੇ ਤਹਿਤ ਇਹ ਤਾਂ ਈਵਨ ਕਿ ਸਟੇਟਮੈਂਟ ਨਹੀਂ ਆਪਣੀ ਬਦਲ ਸਕਦੇ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਸੰਧਵਾਂ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਸਟੇਟਮੈਂਟ ਤਾਂ ਆਹ ਦਿੱਤੀ ਹੈਗੀ ਆ, ਤੁਸੀਂ ਕਹਿੰਦੇ ਆ ਵੀ ਇਹ ਧਰਨਿਆਂ ਕਰਕੇ, ਕਿਸਾਨੀ ਧਰਨਿਆਂ ਕਰਕੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਾ ਵਧਿਆ, ਉਹ ਸਟੇਟਮੈਂਟ ਕਿੱਥੋਂ ਸੀ? ਪੜ੍ਹ ਕੇ ਬੋਲਣ ਡਏ ਸੀ। ਔਰ ਉਹਨਾਂ ਇੱਕ ਨਹੀਂ ਬੋਲੀ, ਉਹਨਾਂ ਦੇ ਹੋਰ ਕਈ ਮੰਤਰੀ ਬੋਲੇ, ਕਈ MLA ਬੋਲੇ। ਸੋ ਇਸ ਕਰਕੇ ਇਹ ਤਾਂ ਲੱਲੇ ਦਾ ਭੱਬਾ ਵੀ ਨਹੀਂ ਕਰ ਸਕਦੇ, ਭੱਬੇ ਦਾ ਪੱਪਾ ਵੀ ਨਹੀਂ ਕਰ ਸਕਦੇ।
ਮੁੱਖ ਮੰਤਰੀ ਭਗਵੰਤ ਮਾਨ ਅੱਜ
ਅੱਛਾ, ਇੱਕ ਚੀਜ਼, ਅੱਛਾ,
ਉਹਨਾਂ ਦੇ ਉੱਪਰ ਲਾਠੀਆਂ ਚਲਾਈਆਂ ਗਈਆਂ ਕੱਲ, ਬਹੁਤ ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ, ਬਹੁਤ ਮਾੜੇ ਹਾਲਾਤ ਸੀ ਸੰਗਰੂਰ ਦੇ ਵਿੱਚ, ਤੇ ਆਪਣੇ ਆਪ ਤੇ ਤੇਲ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਦੇ ਵਿੱਚ ਇੱਕ SHO ਵੀ ਨਾਲ ਹੀ
ਚੰਡੀਗੜ੍ਹ 'ਚ।
ਔਰ ਅੱਜ 10 ਬੰਦਿਆਂ ਤੇ FIR ਦਰਜ ਵੀ ਕਰ ਦਿੱਤੀ ਗਈ ਇਸ ਮਾਮਲੇ।
ਜਿਹੜਾ ਆ ਗਿਆ।
ਦੇਖੋ, ਜਦੋਂ ਤੁਸੀਂ ਐਕਸੈਸ ਪੁਲਿਸ ਫੋਰਸ ਯੂਜ਼ ਕਰੋ ਰਾਦਰ ਕਿ ਉਹਨੂੰ ਮਿਸਯੂਜ਼ ਕਰੋ, ਦੇਖੋ, ਮੈਂ ਨਹੀਂ ਕਹਿੰਦਾ ਪੰਜਾਬ ਦੇ ਵਿੱਚ ਸਮੱਸਿਆਵਾਂ ਹੈਗੀਆਂ, ਬਟ ਅਲਟੀਮੇਟਲੀ ਕੀ ਹੁੰਦਾ ਕਿ ਪੰਜਾਬੀ ਨੂੰ ਕੁੱਟ ਕੇ ਜਿਹੜਾ ਆ ਉਹ ਨਹੀਂ ਮਨਾਇਆ ਜਾ ਸਕਦਾ। ਪੰਜਾਬੀ ਨੂੰ ਪਿਆਰ ਨਾਲ ਉਹਨੂੰ ਕਹੇ, ਯਾਰ ਆਹ ਗੱਲ ਹੈਗੀ ਆ, ਇੰਨੀ ਕੁ ਗੱਲ ਅਸੀਂ ਕਰ ਸਕਦੇ ਆ, ਨਹੀਂ ਕਰ ਸਕਦੇ। ਤੁਹਾਨੂੰ ਯਾਦ ਹੋਣਾ ਤੁਹਾਨੂੰ ਸਾਰਿਆਂ ਨੂੰ, ਜਦੋਂ ਮੈਂ 3 ਮਹੀਨੇ ਲਈ ਮੰਤਰੀ ਬਣਿਆ ਸੀ, 3 ਮਹੀਨੇ ਇੱਥੇ ਧਰਨੇ ਲੱਗੇ ਰਹੇ, ਪਰ ਕਿਸੇ ਤੇ ਕੋਈ ਲਾਠੀ ਚਾਰਜ ਹੋਇਆ ਹੋਵੇ? ਰੋਜ਼ ਸ਼ਾਮ ਨੂੰ ਮੇਰੀ ਵਾਈਫ ਜਾ ਕੇ ਉਹਨਾਂ ਨਾਲ ਚਾਹ ਪਕੌੜੇ ਨਾਲ ਬਹਿ ਕੇ, ਕਿਉਂਕਿ ਹੈ ਤਾਂ ਸਾਡੇ ਹੀ ਬੱਚੇ ਆ ਨਾ, ਕਿਤੇ ਨਾ ਕਿਤੇ ਸਰਕਾਰਾਂ ਕੋਲੋਂ ਸਮੇਂ-ਸਮੇਂ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਕਿਤੇ ਹੋ ਸਕਦਾ ਬੱਚਿਆਂ ਕੋਲੋਂ ਵੀ ਹੋਈਆਂ ਹੋਣਗੀਆਂ, ਬਟ ਆਪਾਂ ਜੇ ਕੋਈ ਬੱਚਾ ਕਿਸੇ ਪਾਸੇ ਕਿਤੇ ਗਲਤੀ ਕਰਦਾ ਤੇ ਉਹਨੂੰ ਆਪਾਂ ਘਰੋਂ ਥੋੜੀ ਕੱਢ ਦਈਦਾ, ਉਹਨੂੰ ਕਿਤੇ ਡਾਂਗਾ ਨਾਲ ਥੋੜੀ ਠੀਕ ਕਰੀਦਾ। ਆਪਾਂ ਬੇਸਿਕਲੀ ਉਹਦਾ ਸੋਲੂਸ਼ਨ ਕੱਢ ਸਕਦੇ ਆ ਵੀ ਯਾਰ ਇੰਨੀ ਕੁ ਗੱਲ ਅੱਜ ਕਰ ਲਈਏ, ਇੰਨੀ ਕੁ ਫਿਰ ਪਰਸੋਂ ਕਰ ਲਾਂਗੇ। ਲੇਕਿਨ ਜਦੋਂ ਤੁਸੀਂ ਸਾਰਿਆਂ ਨੂੰ ਲਾਠੀਆਂ ਮਾਰਨ ਲੱਗ ਪਏ, ਐਂਡ ਆਫ ਦਾ ਡੇ ਇਹਨਾਂ ਨੂੰ ਕਿਤੇ ਨਾ ਕਿਤੇ, ਮੈਂ ਇੱਕ ਦਿਨ ਭਗਵੰਤ ਮਾਨ ਜੀ ਨੂੰ ਖੁਦ ਵੀ ਕਿਹਾ ਸੀਗਾ, ਤੁਸੀਂ ਜੋ ਇਹ ਫੋਰਸ ਨੂੰ ਮਿਸਯੂਜ਼ ਕਰਦੇ ਆ, ਪੁਲਿਸ ਵਾਲੇ ਕੀ ਆ, ਪੁਲਿਸ ਵਾਲਿਆਂ ਨੂੰ ਦੋ ਕੰਮ ਪੁੱਠੇ ਕਰਾ ਲਓ, ਉਹ 10 ਨਾਲ ਆਪਣੇ ਕਰ ਲੈਣਗੇ। ਉਹਨਾਂ ਨੂੰ ਪਤਾ ਵੀ ਨਾਂ ਤਾਂ ਸਰਕਾਰ ਦਾ ਹੀ ਲੱਗਣਾ। ਅੱਜ ਦੀ ਤਰੀਕ 'ਚ ਹੋ ਰਿਹਾ ਇਹ।
ਲੇਕਿਨ ਜਲੰਧਰ 'ਚ ਜੋ ਇੰਸੀਡੈਂਟ ਹੋਇਆ 13 ਸਾਲਾ ਬੱਚੀ ਦਾ, ਹੁਣ ਕੱਲ ਇੱਕ ਹੋਰ ਇੰਸੀਡੈਂਟ ਹੋਇਆ ਹੈਗਾ ਲੋਹੀਆਂ ਵਿੱਚ, ਮਾਂ ਔਰ ਬੇਟੀ ਨਾਲ, ਦੋਵਾਂ ਨਾਲ ਹੀ ਜਬਰ ਜਨਾਹ ਹੋਇਆ।
ਬੇਟੀ ਨਾਲ
ਔਰ ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਗ੍ਰਾਫ ਜਿਹੜਾ ਕ੍ਰਾਈਮ ਦਾ ਕਿਸ ਹੱਦ ਤੱਕ
ਦੇਖੋ, ਕ੍ਰਾਈਮ ਦਾ ਗ੍ਰਾਫ ਵੱਧ ਰਿਹਾ। ਜਦੋਂ ਜਦੋਂ ਵੀ ਲਾਅਲੈਸਨੈਸ ਵੱਧਦੀ ਹੈਗੀ ਆ, ਜਦੋਂ ਜਦੋਂ ਲੋਕੀ ਆਪੇ ਤੋਂ ਬਾਹਰ ਹੁੰਦੇ ਆ। ਆਪੇ ਤੋਂ ਬਾਹਰ ਕਦੋਂ ਹੁੰਦੇ ਆ? ਜਦੋਂ ਇਨਸਾਫ ਦੀ ਜਿਹੜੀ ਉਮੀਦ ਆ ਸਿਸਟਮ ਦੇ ਕੋਲੋਂ ਘਟ ਜਾਂਦੀ ਆ, ਉਦੋਂ ਉਦੋਂ ਹੀ ਇਹ ਸਮੱਸਿਆਵਾਂ ਵੱਧਦੀਆਂ ਹੈਗੀਆਂ। ਨਹੀਂ ਤਾਂ ਪੰਜਾਬੀ ਜੋ ਕ੍ਰਾਈਮ ਹੋ ਰਿਹਾ, ਜੋ ਫਿਰੌਤੀਆਂ ਵਾਲੀ ਗੱਲ ਹੋ ਰਹੀ ਆ, ਪੰਜਾਬ ਦੇ ਵਿੱਚ ਤਾਂ ਕਦੀ ਇਦਾਂ ਦੀ ਹੋਈ ਨਹੀਂ ਸੀਗੀ। ਸੋ ਇਸ ਕਰਕੇ ਇਹ ਹੌਲੀ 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 ਹੌਲੀ, ਕਿਉਂਕਿ ਇਹ ਫ੍ਰੀ ਫॉर ਆਲ ਹੋਈ ਜਾਂਦਾ, ਕਿਉਂਕਿ ਜਦੋਂ ਜਿਹੜਾ ਮਾੜਾ ਬੰਦਾ ਆ ਥਾਣੇ ਦੇ ਵਿੱਚ ਜਾ ਕੇ ਕੁਰਸੀ ਤੇ ਬੈਠਾ ਹੋਵੇ ਤੇ ਜਿਹੜਾ ਸ਼ਰੀਫ ਬੰਦਾ ਆ ਉਹ ਵਿਚਾਰਾ ਡਰਦਾ ਡਰਦਾ ਕਿਤੇ ਖੜਾ ਹੋ ਕੇ ਆਪਣੀ ਗੱਲ ਨੂੰ ਕਨਵੇ ਕਰ ਰਿਹਾ ਹੋਵੇ, ਇਹਦਾ ਮਤਲਬ ਇਹ ਹੋਇਆ ਵੀ ਉਹ ਰਾਜ ਜਿਹੜਾ ਆ ਉਹ ਮਾੜੇ ਪਾਸੇ ਨੂੰ ਜਾ ਰਿਹਾ, ਚੰਗੇ ਪਾਸੇ ਨੂੰ ਨਹੀਂ ਜਾ ਰਿਹਾ।
ਮੁੱਖ ਮੰਤਰੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਨੇ ਚੰਡੀਗੜ੍ਹ।
ਅੱਛਾ, ਪਰ ਜੀ ਇੱਕ ਚੀਜ਼
ਇਹ ਵੀ ਕਿਆਸਰਾਈ ਲਗਾਈ ਜਾ ਰਹੀ ਹੈ ਕਿ ਮਨਰੇਗਾ ਫੰਡ ਤੇ ਇਹਦੇ ਨਾਲ ਨਾਲ ਮਾਈਨਿੰਗ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਕੀਤੀ ਜਾ ਸਕਦੀ। ਤੁਹਾਨੂੰ ਕੀ ਲੱਗਦਾ, ਹੋਰ ਪੰਜਾਬ ਦੇ ਕਿਹੜੇ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਚਰਚਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਫੈਸਲੇ ਲੈਣ ਦੀ?
ਮੈਨੂੰ ਇਹਨਾਂ ਤੋਂ ਕੋਈ ਆਸ ਨਹੀਂ ਹੈ ਮਨਪ੍ਰੀਤ, ਸੱਚੀ ਗੱਲ ਤਾਂ ਇਹ ਆ। ਇਹ ਹੁਣ ਜਿਹੜੀਆਂ ਮਰਜ਼ੀ ਪ੍ਰੈਸ ਕਾਨਫਰੰਸਾਂ ਕਰ ਲੈਣ, ਕਿਉਂਕਿ ਇਸ਼ੂ ਤਾਂ ਪਹਿਲੇ ਸਾਲ ਦੇ ਵਿੱਚ ਤੁਹਾਨੂੰ ਸਖਤੀ ਨਾਲ ਗਾਂਹ ਤੋਰਨ ਦੀ ਜ਼ਰੂਰਤ ਹੁੰਦੀ ਆ। ਮਾਈਨਿੰਗ, ਸਭ ਤੋਂ ਮਾੜੇ ਹਾਲਾਤ ਮਾਈਨਿੰਗ ਦੇ ਹੈਗੇ ਆ। ਤੁਹਾਨੂੰ ਮੈਂ ਆਪਣੇ ਹਲਕੇ ਦਾ, ਤੁਹਾਨੂੰ ਇਸ ਬਾਰੇ ਸਮਝ ਹੀ ਹੈਗੀ ਆ। ਉਹਦੇ ਤੋਂ ਬਾਅਦ ਮੈਨੂੰ ਲੱਗਦਾ ਮੁਆਵਜ਼ਾ ਹੜ੍ਹਾਂ ਦਾ ਕਿਸੇ ਨੂੰ ਨਹੀਂ ਮਿਲਿਆ, ਕਿਉਂਕਿ ਗੱਲਾਂ ਬਹੁਤ ਹੋਈਆਂ ਵੀ ਅਸੀਂ ਤੇਲ, ਮੈਂ ਤਾਂ ਇਹਨਾਂ ਨੂੰ ਕਿਹਾ ਸੀ ਤੁਸੀਂ ਵੈਟ ਹੀ ਘਟਾ ਦਿਓ, ਵੈਟ ਘਟਾ ਕੇ 3 ਮਹੀਨੇ ਲਈ ਘਟਾ ਦਿਓ ਤਾਂ ਕਿ ਜਿਹੜਾ ਕਿਸਾਨ ਆ ਕਮ ਸੇ ਕਮ ਆਪਣੀ ਜ਼ਮੀਨ ਹੀ ਸਿੱਧੀ ਕਰ ਲਵੇ। ਕਹਿੰਦੇ ਅਸੀਂ ਤਾਂ ਸਾਰਾ ਕੁਝ ਹੀ ਕਰ ਦਿੱਤਾ। ਹਾਂ, ਬਿਲਕੁਲ ਫਲੈਕਸਾਂ ਲਾ ਲਾ ਕੇ ਮੈਨੂੰ ਲੱਗਦਾ ਐਨ ਸਾਰਾ ਕੁਝ ਪੰਜਾਬ ਇਦਾਂ ਚੱਲ ਰਿਹਾ ਤੇ ਜਿੱਦਾਂ ਸ਼ਾਇਦ ਸਵਿਟਜ਼ਰਲੈਂਡ ਵੀ ਸਾਡੇ ਤੋਂ ਪਿੱਛੇ ਹੋਵੇ। ਤੇ ਇਹਨਾਂ ਨੂੰ ਐ ਲੱਗਦਾ ਕਿ ਹਾਂ ਬਈ ਆ ਮੈਂ ਇਹਨਾਂ ਦੇ ਹਰਜੋਤ ਬੈਂਸ ਦੀ ਇੱਕ ਸਟੇਟਮੈਂਟ ਸੁਣ ਰਿਹਾ ਸੀਗਾ, ਕਹਿੰਦੇ ਵੀ ਅਮਰੀਕਾ ਕੈਨੇਡਾ ਤੋਂ ਜਿਹੜੇ ਲੋਕੀ ਆ ਰਹੇ ਆ, ਉਹ ਕਹਿੰਦੇ ਵੀ ਤੁਸੀਂ ਤਾਂ ਪੰਜਾਬ ਨੂੰ ਸਾਡੇ ਤੋਂ ਕਿਤੇ ਹੀ ਗਾਂਹ ਲੈ ਗਏ।
ਸੜਕਾਂ ਦੇ ਹਾਲਾਤ।
ਸੋ ਮੈਨੂੰ ਲੱਗਦਾ ਜੇ ਇਹ ਇਹਨਾਂ ਦੀ ਸੋਚ ਹੈਗੀ ਆ ਤੇ ਜੇ ਇਹ ਸਮਰਪਿਤ ਹੈਗੇ ਆ ਤੇ ਜੇ ਇਹ 350ਵਾਂ ਸਾਲ ਅਸੀਂ ਕਿਉਂਕਿ ਉਸ ਗੁਰੂਆਂ ਦੀ ਸ਼ਹਾਦਤ ਦਾ ਮਨਾ ਰਹੇ ਆ, ਜਿਨ੍ਹਾਂ ਨੇ ਮੈਨੂੰ ਲੱਗਦਾ ਇਹੋ ਜਿਹੀ ਵਿਲੱਖਣ ਸ਼ਾਇਦ ਹੀ ਕੋਈ ਕਿਤੇ ਹੋਵੇ ਇਨਸਾਨੀਅਤ ਦੇ ਦੌਰ ਦੇ ਵਿੱਚ, ਇਹੋ ਜਿਹੀ ਸ਼ਾਇਦ ਹੀ ਕਿਤੇ ਇਹ ਸ਼ਹਾਦਤ ਹੋਵੇ ਦੁਨੀਆ ਦੇ ਉੱਤੇ। ਤੇ ਜੇ ਅਸੀਂ ਉਦੋਂ ਵੀ ਸੱਚ ਨਹੀਂ ਬੋਲਣਾ ਚਾਹੁੰਦੇ, ਸਾਨੂੰ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ 10 MLA ਉਸ ਪਾਰਟੀ ਦੇ ਬੁਲਾਏ, MLA ਤੇ ਮਿਨਿਸਟਰ, ਸਾਡਾ ਸਿਰਫ ਇੱਕ LOP ਬੁਲਾਇਆ। ਈਵਨ ਕਿ BSP ਨੂੰ ਤੱਕ ਨਹੀਂ ਬੋਲਣ ਦਿੱਤਾ, BJP ਦਾ ਬੁਲਾਤਾ ਤੇ ਮੈਨੂੰ ਲੱਗਦਾ BSP ਦਾ ਵੀ ਨਹੀਂ ਬੋਲਣ ਦਿੱਤਾ। ਸੋ ਇਹ ਤਾਂ ਇਹਨਾਂ ਦੀ ਸਿਰਫ ਇੰਨੀ ਗੱਲ ਹੈ ਕਿ ਮੈਂ ਤਾਂ ਇਹਨਾਂ ਨੂੰ 15 ਤਰੀਕ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਿਹਾ ਸੀਗਾ, ਸਾਰਿਆਂ ਨੂੰ ਕਿਹਾ ਸੀਗਾ ਕਿ ਆਪਣਾ ਤੁਸੀਂ 500 ਵਰਡਸ ਦੇ ਇੱਕ ਜਿਹੜਾ ਭਾਸ਼ਣ ਆ ਉਹ ਭੇਜਣਾ ਹੈਗਾ, ਲੇਕਿਨ ਬੋਲਣ ਨਹੀਂ ਦਿੱਤਾ। ਉਹਦੇ ਵਿੱਚ ਸਿਰਫ ਇੰਨੀ ਸੀ ਵੀ ਮੈਂ ਤਾਰੀਫ ਨਹੀਂ ਕੀਤੀ ਸੀ। ਮੈਂ ਕਿਹਾ ਅਸਲ ਜਿਹੜੇ ਮੁੱਦੇ ਆ, ਅਸਲ ਜਿਹੜੀ ਸ਼ਹਾਦਤ ਦਾ ਮੁੱਲ ਆ ਜਾਂ ਸ਼ਹਾਦਤ ਦੀ ਜਿਹੜੀ ਅਸਲ ਉਹਦਾ ਕਰਕਸ ਆ, ਉਹ ਇਹ ਆ ਕਿ ਅਸੀਂ ਸੱਚ ਬੋਲੀਏ ਤੇ ਕਮ ਸੇ ਕਮ ਅਸੀਂ ਉਹਦੇ ਤੇ ਖੜੇ ਹੋ ਕੇ ਪਹਿਰਾ ਦਈਏ।
ਅੱਛਾ ਪ੍ਰਗਟ ਜੀ, ਇੱਕ ਸਵਾਲ ਹੈ, ਬਿਹਾਰ ਇਲੈਕਸ਼ਨ ਹੋਏ, ਠੀਕ ਹੈ ਜੀ, ਇੱਥੇ ਬਾਈ ਇਲੈਕਸ਼ਨ ਸੀਗੇ, ਇੱਥੇ ਰਾਜਾ ਵੜਿੰਗ ਦੀ ਸ਼ਬਦਾਵਲੀ ਕਰਕੇ ਲੋਕਾਂ ਨੇ ਕਾਫੀ ਨਿੰਦਿਆ ਕਾਂਗਰਸ ਨੂੰ, ਖਾਸ ਕਰ ਰਾਜਾ ਵੜਿੰਗ ਨੂੰ। ਉੱਥੇ ਇਲੈਕਸ਼ਨ ਹੋਏ, ਉੱਥੇ ਵੀ ਕਾਂਗਰਸ ਹਾਰ ਗਈ ਔਰ ਉੱਥੇ ਜਿਹੜਾ ਲਾਲੂ ਦੇ ਘਰ ਆਪਣਾ ਕਲੇਸ਼ ਪੈ ਗਿਆ। ਕੀ ਲੱਗਦਾ ਹੈ ਕਿ ਸਵਾ ਸਾਲ ਰਹਿ ਗਿਆ, ਇਹਦੇ ਵਿੱਚ ਕਾਂਗਰਸ ਜੋ ਹੈ ਫਿਰ ਕਰ ਪਾਏਗੀ ਲੋਕ? ਕਿਉਂਕਿ ਹੁਣ ਲੋਕ ਵੀ ਇਹ ਦੇਖ ਰਹੇ ਨੇ ਕਿ ਹਰ ਪਾਰਟੀ ਦੇ ਵਿੱਚ
ਬਟ ਇਹਨੂੰ ਦੇਖੋ ਬਿਹਾਰ ਨਾਲ ਜੋੜਨਾ ਮੇਰਾ ਖਿਆਲ, ਦੇਖੋ ਬਿਹਾਰ ਦੇ ਹਾਲਾਤ ਡਿਫਰੈਂਟ ਹੋ ਸਕਦੇ ਆ, ਕਿਉਂਕਿ ਮੈਨੂੰ ਉਹਦੇ ਬਾਰੇ ਬਹੁਤ ਜ਼ਿਆਦਾ ਨੌਲੇਜ ਨਹੀਂ।
ਸਰ ਪਰਿਵਾਰਿਕ ਵਾਦ ਵੀ ਉੱਥੇ ਹੋ ਗਿਆ ਇਲੈਕਸ਼ਨ ਬਾਅਦ।
ਦੇਖੋ ਕਿਸੇ ਪਰਿਵਾਰ ਦੇ ਵਿੱਚ ਲੜ ਪੈਣਾ ਉਹ ਇੱਕ ਅਲੱਗ ਗੱਲ ਹੁੰਦੀ ਆ। ਕਈ ਵਾਰੀ ਕੀ ਹੁੰਦਾ ਕਿ ਚੰਗੀਆਂ ਚੰਗੀਆਂ ਟੀਮਾਂ ਕਈ ਵਾਰੀ ਹਾਰ ਜਾਂਦੀਆਂ ਤੇ ਉਹਦੇ ਤੋਂ ਬਾਅਦ ਟੀਮਾਂ ਲੜਨ ਲੱਗ ਪੈਂਦੀਆਂ। ਇਹਦੇ 'ਚ ਕੋਈ ਇਹ ਹਿਊਮਨ ਸਾਈਕੀ ਹੈਗੀ ਆ।
ਇੱਕ ਤੁਸੀਂ ਰਾਜਾ ਵੜਿੰਗ ਦੀਆਂ ਸਟੇਟਮੈਂਟਸ ਨੂੰ ਕਾਂਗਰਸ ਲਈ ਘਾਤਕ ਸਮਝਦੇ ਹੋ?
ਨਹੀਂ, ਉਹ ਮੈਨੂੰ ਲੱਗਦਾ ਉਹ ਗਲਤ ਗੱਲ ਸੀ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈਗਾ। ਸੋ ਮੈਨੂੰ ਲੱਗਦਾ ਕਿ ਕਿਉਂਕਿ ਇਸ ਲੈਵਲ ਤੇ ਇਹ ਗੱਲ ਨਹੀਂ ਕੀਤੀ ਜਾ ਸਕਦੀ।
ਉਹ ਇੱਕ ਸਵਾਲ ਦਾ ਜਵਾਬ ਦੇ ਦਿਓ, ਬੀਜੇਪੀ ਅਕਾਲੀ ਦਲ ਦਾ ਅਲਾਈਅੰਸ ਹੋਏ ਲੱਗ ਰਿਹਾ ਤੁਹਾਨੂੰ 27 ਤੋਂ ਪਹਿਲਾਂ?
ਦੇਖੋ, ਮੈਨੂੰ ਲੱਗਦਾ ਕਿ ਜਿਹੜੀ ਵਿਚਾਰਧਾਰਕ ਆ ਉਹ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਖੜਦੀ। ਬੀਜੇਪੀ ਰੋਜ਼ ਪੰਜਾਬ ਤੇ ਹਮਲਾ ਕਰਦੀ ਆ, ਰੋਜ਼ ਕਦੀ ਚੰਡੀਗੜ੍ਹ ਲੈਂਦੀ ਆ, ਕਦੀ ਬੀਬੀਐਮਬੀ ਦੇ ਦੁਆਲੇ ਹੁੰਦੀ ਆ, ਕਦੀ ਯੂਨੀਵਰਸਿਟੀ ਦੇ ਦੁਆਲੇ ਹੁੰਦੀ ਆ। ਅਕਾਲੀ ਦਲ ਕਿਹੜੇ ਫੇਸ ਨਾਲ, ਕਿਉਂਕਿ ਰੀਜਨਲ ਪਾਰਟੀ ਆ, ਤੇ ਕਿਹੜੇ ਫੇਸ ਨਾਲ ਅਕਾਲੀ ਦਲ ਜਿਹੜਾ ਆ ਉਹਨਾਂ ਨਾਲ ਅਲਾਇੰਸ ਕਰੂਗਾ? ਬਾਕੀ ਉਹਨਾਂ ਦੀ ਪਾਰਟੀ ਆ, ਉਹਨਾਂ ਨੂੰ ਪਤਾ ਹੋਊਗਾ ਦੋਨਾਂ।
ਨਹੀਂ, ਇਸ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਕੀ ਦੋਵੇਂ ਪਾਰਟੀਆਂ ਨੂੰ ਚਾਹੀਦਾ ਹੈ ਇਹ ਅਲਾਈਅੰਸ ਅੱਜ ਦੀ ਤਰੀਕ 'ਚ ਜੋ ਸਿਚੁਏਸ਼ਨ ਹੈ ਦੋਵਾਂ ਦੀ?
ਦੋਸਤ ਹੈ ਆ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਂ ਇੱਕ ਦਿਨ ਇੱਕ ਕਿਰਿਆ ਤੇ ਬੈਠਾ ਸੀਗਾ ਤੇ ਉੱਥੇ ਇੱਕ ਲੀਡਰ ਵੀ ਬੈਠਾ ਸੀ, ਉਹਦਾ ਨਾਂ ਅਨਾਉਂਸ ਹੋਇਆ ਤੇ ਪਾਰਟੀ ਅਨਾਉਂਸ ਹੋਈ। ਮੈਨੂੰ ਇਹ ਪਤਾ ਹੀ ਨਹੀਂ ਸੀਗਾ ਵੀ ਉਹ ਉਸ ਪਾਰਟੀ ਦੇ ਵਿੱਚ ਚਲੇ ਗਿਆ। ਤੇ ਜਦੋਂ ਭਾਸ਼ਣ ਦੇ ਕੇ ਆਇਆ, ਮੈਂ ਕਿਹਾ ਵੀ ਤੂੰ ਵੀ ਕਿਸ ਪਾਰਟੀ 'ਚ ਚਲੇ ਗਿਆ ਸੀ? ਉਹ ਕਹਿੰਦਾ ਹਾਂ, ਪਿੱਛੇ ਜੇ ਮੈਂ ਵੀ ਚਲੇ ਗਿਆ ਸੀ। ਇਸ ਕਰਕੇ ਲੀਡਰਾਂ ਦਾ ਹਾਲ ਹੋਲ ਵੀ ਇਦਾਂ ਦਾ ਹੀ ਹੈਗਾ, ਪਤਾ ਨਹੀਂ ਕਦੋਂ ਕਿੱਥੇ ਚਲੇ ਜਾਣਾ। ਇਹ ਨਹੀਂ
ਮੈਨੂੰ ਲੱਗ ਰਿਹਾ 27 ਦੇ ਵਿੱਚ ਵੀ ਪਲਟਬਾਜ਼ੀਆਂ ਵੱਜਣਗੀਆਂ, ਇੱਧਰੋਂ ਉੱਧਰ ਸ਼ਿਫਟਿੰਗ ਬਹੁਤ ਹੋਏਗੀ।
ਨਹੀਂ ਨਹੀਂ ਪਲਟਬਾਜ਼ੀਆਂ ਜਲੰਧਰ ਤਾਂ ਮੈਨੂੰ ਲੱਗਦਾ ਜਦੋਂ ਮੈਂ ਚੰਡੀਗੜ੍ਹ ਕਿਸੇ ਨਾਲ ਗੱਲ ਕਰਦਾ, ਉਹ ਪਲਟਬਾਜ਼ੀਆਂ ਲਈ ਮਸ਼ਹੂਰ ਕਰੀ ਜਾਂਦੇ ਜਲੰਧਰ ਨੂੰ ਤਾਂ। ਇੱਥੇ ਥੋੜੀਆਂ ਵੱਜੀਆਂ ਕਿਤੇ, ਹੁਸ਼ਿਆਰਪੁਰ ਕਿਤੇ ਥੋੜੀਆਂ ਵੱਜੀਆਂ।
ਚੰਨੀ ਸਾਹਿਬ ਇਲੈਕਸ਼ਨ ਲੜੋਗੇ 27?
ਪਰ ਕਿਆ ਜਿਹੜੇ ਕਾਂਗਰਸ ਤੋਂ ਗਏ ਨੇ 27 ਦੇ ਵਿੱਚ ਉਹਨਾਂ ਦੀ ਘਰ ਵਾਪਸੀ ਦੀ ਕੋਈ ਚੱਲ ਰਹੀ ਹੈ ਚਰਚਾ ਵੀ ਉਹਨਾਂ ਨੂੰ ਘਰ ਵਾਪਸ ਲਿਆ?
ਦੇਖੋ ਮਨਪ੍ਰੀਤ, ਮੈਨੂੰ ਲੱਗਦਾ ਇਹਦੇ ਤੇ ਆਪਾਂ ਨਾ ਬਹੁਤੀ ਗੱਲ ਕਰੀਏ। ਦੇਖੋ, ਹੋਇਆ ਕੀ ਆ ਕਿ ਪੋਲੀਟੀਕਲ ਬੰਦੇ ਵਿਚਾਰਧਾਰਕ ਲੜਾਈ ਛੱਡ ਗਏ, ਸਿਰਫ ਪਾਵਰ ਦੀ ਲੜਾਈ ਰਹਿ ਗਈ ਆ। ਜਦੋਂ ਪਾਵਰ ਦੀ ਲੜਾਈ ਤੁਸੀਂ ਲੜੋਗੇ ਤਾਂ ਫਿਰ ਉਹਦੇ ਵਿੱਚ ਕਿਤੇ ਵੀ ਕੁਝ ਵੀ ਹੋ ਸਕਦਾ। ਜਦੋਂ ਵਿਚਾਰਧਾਰਾ ਦੀ ਲੜਾਈ ਆ, ਫਿਰ ਸ਼ਾਇਦ ਬੰਦੇ ਖੜਨ ਵਾਲੀ ਗੱਲ ਹੋਵੇ, ਫਿਰ ਕਿਤੇ ਜਾ ਕੇ ਸਿਸਟਮ ਜਿਹੜਾ ਖੜਾ ਹੋ।
ਸਰ, ਹਰਿਆਣਾ ਇੰਸੀਡੈਂਟ ਹੋਇਆ ਇੱਕ, ਜਿਹੜਾ ਉੱਥੇ ਲੜਕਾ ਮਰ ਗਿਆ, ਪੋਲ ਬਾਸਕਟਬਾਲ ਦਾ ਪੋਲ ਸੀਗਾ, ਉਹਨੂੰ ਲੈ ਕੇ ਕਾਫੀ ਰਾਜਨੀਤੀ ਹੋ ਰਹੀ ਹੈ।
ਬਾਸਕਟਬਾਲ
ਸਾਡੇ ਸੀਐਮ ਸਾਹਿਬ ਉੱਥੇ ਤਾਂ ਜਾਏ, ਇੱਥੇ ਬੇਟੀ ਦੇ ਜਾਏ।
ਜਲੰਧਰ ਨਹੀਂ।
ਨਹੀਂ, ਅਦਰਵਾਈਜ਼ ਵੀ ਦੇਖੋ ਸਪੋਰਟਸ ਦੀ ਗੱਲ ਬਹੁਤ ਕਰਦੇ ਆ। ਦੇਖੋ, ਵੈਸੇ ਤਾਂ ਹਿੰਦੁਸਤਾਨ ਦੇ ਵਿੱਚ ਹੀ ਸਪੋਰਟਸ ਦਾ ਬਜਟ ਜਿਹੜਾ ਉਹ ਸ਼ਾਇਦ ਤੁਹਾਡੀ ਨੌਲੇਜ ਲਈ ਮੈਂ ਤੁਹਾਨੂੰ ਦੱਸ ਦਿੰਦਾ ਵੀ 0.0007%, 1000 ਰੁਪਏ ਪਿੱਛੇ 7 ਪੈਸੇ ਆ, 1000 ਰੁਪਏ ਪਿੱਛੇ। ਜਦ ਕਿ ਜਿਹੜੀਆਂ ਲੀਡਿੰਗ ਕੰਟਰੀਜ਼ ਆ ਉਹਨਾਂ ਦਾ 10 ਤੋਂ 15% ਹੈਗਾ on human resources and development. ਉਹਨਾਂ ਦੇ ਜ਼ਿਹਨ 'ਚ ਇੱਕ ਗੱਲ ਹੈਗੀ ਆ ਵੀ ਜੇ ਅਸੀਂ ਚੰਗਾ ਬੰਦਾ ਤੇ ਸਮੇਂ ਦਾ ਹਾਣੀ ਬੱਚਾ ਬਣਾ ਲਾਂਗੇ ਤਾਂ ਉਹ ਸਾਡੇ ਕੰਟਰੀ ਨੂੰ ਕੁਛ ਨਾ ਕੁਛ ਚੰਗਾ ਲਿਆ ਕੇ ਦਊਗਾ। ਉਹਦੇ ਵਿੱਚ ਸਪੋਰਟਸ ਵੀ ਆਉਂਦੀ ਆ, ਉਹਦੇ ਵਿੱਚ ਐਜੂਕੇਸ਼ਨ ਵੀ ਆਉਂਦੀ।
ਅੱਛਾ,
ਲੇਕਿਨ ਬਦਕਿਸਮਤੀ ਇਹ ਆ ਕਿ ਸਾਡਾ ਉਧਰ ਨੂੰ ਧਿਆਨ ਨਹੀਂ।
ਬਾਈ ਇਲੈਕਸ਼ਨ ਦੇ ਬਾਅਦ kanchanpreet ਨੂੰ, ਜਿਹੜੀ ਅਕਾਲੀ ਦਲ ਦੀ ਕੈਂਡੀਡੇਟ ਸੀ, ਉਸ ਨੂੰ ਕੱਲ੍ਹ ਅਰੈਸਟ ਕਰ ਲਿਆ ਗਿਆ।
ਦੇਖੋ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈ। ਜੇ ਕੋਈ
ਕਹਿੰਦੇ ਉਹਨੇ ਪਾਸਪੋਰਟ ਜਿਹੜਾ ਬਣਵਾਇਆ ਸੀ, ਉਹਦੇ ਵਿੱਚ ਕੁਝ ਗਲਤ ਇਨਫੋਰਮੇਸ਼ਨ।
ਦੇਖੋ, ਜੇ ਕੋਈ ਕ੍ਰਾਈਮ ਕੀਤਾ ਹੈਗਾ ਤੇ ਉਹਦਾ ਮੈਨੂੰ ਲੱਗਦਾ ਕਿ ਜੋ ਸਜ਼ਾ ਹੈਗੀ ਮਿਲਣੀ ਚਾਹੀਦੀ ਆ, ਪਰ ਜੇ ਅਨਨੈਸੈਸਰਲੀ ਪੋਲੀਟੀਕਲ ਵੈਂਡੇਟਾ ਫਿਰ ਨਹੀਂ ਹੋਣਾ ਚਾਹੀਦਾ, ਚਾਹੇ ਕਿਸੇ ਵੀ ਪਾਰਟੀ ਨਾਲ।
ਜਿਹੜੀਆਂ ਕੱਲ ਚੋਣਾਂ ਦਾ ਅਨਾਉਂਸਮੈਂਟ ਹੋਈ ਆ ਹੁਣ ਬੰਦਲ ਦਾ।
ਇਹ ਤਾਂ ਬੇਸਿਕਲੀ ਹਾਈ ਕੋਰਟ ਨੇ, ਸੱਚੀ ਗੱਲ ਤਾਂ ਇਹ ਆ ਵੀ ਡਾਂਗ ਦਿੱਤੀ ਆ, ਇਸ ਕਰਕੇ ਇਹਨਾਂ ਨੇ ਅਨਾਉਂਸ ਕੀਤੀ ਆ। ਹੁਣ ਇਹਦਾ ਕੋਈ ਬਹੁਤ ਜ਼ਿਆਦਾ ਮਾਇਨਾ ਨਹੀਂ ਹੁੰਦਾ।
ਪ੍ਰਗਟ ਜੀ, ਤੁਸੀਂ ਵੈਸੇ ਤਰਨਤਾਰਨ ਦੇਖਿਆ, ਪ੍ਰਚਾਰ ਅਬਜ਼ਰਵ ਕੀਤਾ ਹੈ, ਤੁਹਾਨੂੰ ਲੱਗਦਾ ਕਿ ਉੱਥੇ ਗੈਂਗਸਟਰਿਜ਼ਮ ਭਾਰੀ ਸੀ ਕਿਸੇ ਹੱਦ ਤੱਕ?
ਨਹੀਂ, ਕਿੱਥੇ?
ਅਕਾਲੀ ਦਲ ਪੱਖੋਂ।
ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਕਿੱਥੇ ਨਹੀਂ ਹੈਗਾ?
ਨਹੀਂ, ਉਸ ਹਲਕੇ ਦੇ ਵਿੱਚ।
ਕਿਉਂ ਨਹੀਂ? ਦੇਖੋ ਦੇਖੋ ਦੇਖੋ, ਕਿੱਥੇ ਨਹੀਂ ਫਿਰੌਤੀਆਂ, ਜੋ ਜੋ ਰਿਪੋਰਟਿੰਗ ਹੁੰਦੀ ਹੈ। ਦੇਖੋ, ਮੈਂ ਤਾਂ ਜਿੰਨਾ ਚਿਰ, ਦੇਖੋ, ਅਲਟੀਮੇਟਲੀ ਕੋਈ ਇਹੋ ਜਿਹਾ ਇਨਸੀਡੈਂਟ ਪਰਸਨਲੀ ਸੁਣਿਆ ਜਾਂ ਪਰਸਨਲੀ ਦੇਖਿਆ ਨਹੀਂ ਹੋਵੇ।
ਕਾਜ਼ ਇੱਕ FIR ਹੋਈ ਹੈ ਜਿਸ ਦੇ ਬਣਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ 'ਚ ਉਹਨਾਂ ਦਾ ਨਾਮ ਨਹੀਂ ਹੈਗਾ, ਉਹ ਅਣਪਛਾਤਿਆਂ ਦਾ ਨਾਮ ਹੈ, ਪਰ ਉਹਨਾਂ ਦੇ ਸੋ ਕਾਲਡ ਹਸਬੈਂਡ ਦਾ ਨਾਮ ਹੈ। ਉਹ ਕਹਿੰਦੇ 65 ਸਾਲਾਂ ਦੀ ਬੀਬੀ ਦੇ ਕੰਨ ਤੇ ਫੋਨ ਲਾ ਕੇ ਕਹਿੰਦੇ ਕਿ ਜੇ ਵੋਟ ਨਾ ਪਾਈ ਅਕਾਲੀ ਦਲ ਨੂੰ ਤੇ ਫਿਰ ਲਾ ਲਿਓ ਸਾਹਿਬ।
ਨਹੀਂ, ਦੇਖੋ, ਮੈਂ ਕਹਿੰਦਾ ਹਾਲਾਤ ਮਾੜੇ ਹੋਏ ਆ ਪੰਜਾਬ ਦੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਕਿਸੇ, ਦੇਖੋ, ਜਿਹੜਾ ਇਹ ਜਿਹੜੇ ਹਾਲਾਤ ਆ, ਇਹ ਕਿਸੇ ਪਾਰਟੀ ਲਈ ਵੀ ਚੰਗੇ ਨਹੀਂ, ਪਾਰਟੀ ਨੂੰ ਛੱਡੋ, ਪੰਜਾਬ ਲਈ ਚੰਗੇ। ਸੋ ਮੈਨੂੰ ਲੱਗਦਾ ਉਹਦੇ ਤੇ ਜੋ ਰੂਲ ਦੇ ਮੁਤਾਬਕ ਕਾਰਵਾਈ ਕਰਨ ਦੀ ਜ਼ਰੂਰਤ ਹੈ, ਉਹ ਕਰਨੀ ਚਾਹੀਦੀ।
ਅੱਛਾ, ਚਰਨਜੀਤ ਸਿੰਘ ਚੰਨੀ ਨੂੰ ਹੁਣ ਕਿੱਥੋਂ ਇਲੈਕਸ਼ਨ ਲੜਾਉਂਗੇ 27 ਚ?
ਯਾਰ, ਹਜੇ ਤਾਂ ਮੈਂਬਰ ਪਾਰਲੀਮੈਂਟ ਹੈਗੇ ਆ 2029 ਤੱਕ।
ਉਹ ਸੀਐਮ ਬਣਨ ਦਾ ਸੁਪਨਾ ਦੇਖ।
ਯਾਰ, ਸਮਝੇ ਨਹੀਂ ਯਾਰ, ਦੇਖੋ, 2029 ਤੱਕ ਉਹ ਮੈਂਬਰ ਪਾਰਲੀਮੈਂਟ ਹੈਗੇ ਆ। ਸੋ ਆਪਾਂ ਬਿਨਾਂ
ਪਰ ਉਹ ਇਲੈਕਸ਼ਨ ਤਾਂ ਲੜ ਸਕਦੇ ਸਰ।
ਪਰ ਸਰ, ਤੁਹਾਨੂੰ ਕੀ ਲੱਗਦਾ ਵੀ 27 ਦੇ ਵਿੱਚ ਸੀਐਮ ਫੇਸ
ਯਾਰ, ਇਲੈਕਸ਼ਨ ਤੋਂ ਬਿਨਾਂ ਵੀ 6 ਮਹੀਨੇ ਲਈ ਤਾਂ ਇਲੈਕਸ਼ਨ ਤੋਂ ਬਿਨਾਂ ਵੀ ਚੀਫ ਮਿਨਿਸਟਰ ਬਣਾਇਆ ਜਾ ਸਕਦਾ। ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਤੁਸੀਂ ਇਲੈਕਸ਼ਨ ਕਾਹਦੇ ਲਈ ਕਹੀ ਜਾਂਦੇ?
ਤੇ ਬਣਾਉਣ ਚ ਰਾਜੀ ਹੋ ਕਿ ਸੀਐਮ ਬਣਨੇ ਚਾਹੀਦੇ?
ਯਾਰ, ਮੈਂ ਕਹਿੰਦਾ ਵੀ ਜਿਹਦੀ ਬਿਲਕੁਲ ਬਣ ਜਾਣ, ਕੋਈ ਪ੍ਰੋਬਲਮ ਥੋੜੀ ਆ।
ਕੀ ਵੈਸੇ ਕਾਂਗਰਸ ਐਤਕੀ 27 ਦੇ ਵਿੱਚ ਸੀਐਮ ਫੇਸ ਐਲਾਨੇਗੀ ਕਿਸੇ ਨੂੰ?
ਸਪੋਰਟ ਕਰੋਗੇ ਤੁਸੀਂ?
ਯਾਰ, ਮੈਂ ਹਾਈ ਕਮਾਂਡ 'ਚ ਨਹੀਂ ਹੈਗਾ। ਮੈਂ J&K ਦੀ ਮੈਨੂੰ ਕੋਈ ਗੱਲ ਪੁੱਛੋਗੇ ਤਾਂ ਮੈਂ ਉਹ ਤੁਹਾਨੂੰ ਦੱਸ ਦੂੰਗਾ।
ਹਾਂ, ਨਵੀਂ ਜ਼ਿੰਮੇਵਾਰੀ ਸੀਗੀ, J&K incharge ਬਣਾਇਆ ਗਿਆ ਹੈ, ਉੱਥੇ ਦੀ ਤੁਸੀਂ ਕਿਵੇਂ ਦੇਖਦੇ ਹੋ ਮਾਹੌਲ?
ਹਾਂ ਹਾਂ, ਉੱਥੇ ਅਸੀਂ ਬਿਲਡ ਅਪ ਕਰ ਰਹੇ ਹੈਗੇ, ਯੰਗਸਟਰਸ ਨੂੰ ਬਿਲਡ ਅਪ ਕਰ ਰਹੇ ਹਾਂ।
ਸਰ, ਬਿਲਡਅਪ ਤਾਂ ਕਾਂਗਰਸ ਹਰ ਸਟੇਟ 'ਚ ਕਰਦੀ ਹੈ, ਪਰ ਹਮੇਸ਼ਾ ਡਾਊਨ ਚਲੀ ਜਾਂਦੀ ਹੈ ਇਲੈਕਸ਼ਨ ਦੇ ਜਦੋਂ VOTING ਦੇ ਰਿਜ਼ਲਟ ਆਉਂਦੇ ਉਸ ਸਮੇਂ।
ਜੇ ਜਦੋਂ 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 ਚੋਰੀ ਹੋਣ ਲੱਗ ਪੈਂਦੀ ਹੈ ਨਾ ਇਲੈਕਸ਼ਨ, ਉਦੋਂ ਫਿਰ ਜਿਹੜੀ ਆ ਕਿਤੇ ਨਾ ਕਿਤੇ, ਦੇਖੋ, ਕਾਂਗਰਸ ਫਾਈਟ ਕਰ ਰਹੀ ਆ। ਜਿਹੜੀ ਜਦੋਂ ਵੋਟ ਚੋਰੀ ਹੋਣ ਲੱਗ ਪੈਂਦੀ ਹੈ ਨਾ, ਚੋਰੀ ਵੋਟ ਨਹੀਂ ਹੋਣ ਲੱਗ ਪਈ, ਰਾਦਰ ਇਲੈਕਸ਼ਨ ਚੋਰੀ ਹੋਣ ਲੱਗ ਪਈ। ਸੋ ਉਹਦੇ ਲਈ ਫਾਈਟ ਤਾਂ ਕਰਨਾ ਹੀ ਪਊਗਾ ਯਾਰ, ਇੰਸਟੀਟਿਊਸ਼ਨਸ ਨੂੰ ਖੜੀਆਂ ਕਰਨਾ ਪਊਗਾ।
ਫਿਰ ਰੋਕੋਗੇ ਕਿਵੇਂ? ਇਸ ਕੋਰਟ ਤੋਂ ਲੱਗਦਾ ਹੈਗਾ ਹੈ ਕਿ ਕੋਰਟ ਦਾ ਵੀ ਰੁਖ ਕਰਦੇ ਤੇ ਉਧਰੋਂ ਦੀ।
ਕੋਰਟ ਦਾ ਦੇਖੋ, ਕੋਰਟਾਂ ਵੀ ਅੱਜ ਦੀ ਤਰੀਕ 'ਚ ਸੱਚੀ ਗੱਲ ਤਾਂ ਇਹ ਆ, ਕਿਤੇ ਨਾ ਕਿਤੇ ਪ੍ਰੈਸ਼ਰ ਥੱਲੇ ਤਾਂ ਹੈਗੀ।
ਕਿਹਦੇ ਪ੍ਰੈਸ਼ਰ ਥੱਲੇ?
ਸਰਕਾਰ ਦੇ ਪ੍ਰੈਸ਼ਰ ਥੱਲੇ, ਹੋਰ ਤੁਹਾਡੇ ਪ੍ਰੈਸ਼ਰ ਥੱਲੇ ਥੋੜੀ ਆਉਣਾ।